ਲਓ ਜੀ ਦੋਸਤੋ, ਅੱਜ ਤੁਹਾਨੂੰ ਉਸ ਰੱਬੀ ਰੂਹ ਨਾਲ ਮਿਲਾ ਰਹੇ ਹਾਂ ਜਿਹੜਾ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਜਾਨਵਰ ਨੇ ਉਹਨਾਂ ਦੀ ਸੇਵਾ ਕਰਦਾ ਹੈ। ਕੋਈ ਸਵਾਰਥ ਨਹੀਂ, ਕੋਈ ਲਾਲਚ ਨਹੀਂ। ਤੇ ਉਸ ਰੱਬੀ ਰੂਹ ਨੂੰ ਮਿਲਾਉਣੇ ਤੁਹਾਨੂੰ ਵੀ ਤੇ ਅਸੀਂ ਵੀ ਉਹਨਾਂ ਨਾਲ ਕਰਦੇ ਹਾਂ ਦੋ ਗੱਲਾਂ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਹਾਂ, ਠੀਕ ਠਾਕ, ਬਹੁਤ ਵਧੀਆ। ਤੁਸੀਂ ਦੱਸੋ ਰਾਜੇ।
ਤੁਹਾਡੇ ਬਾਰੇ ਸਾਨੂੰ ਇੱਕ ਜਾਣਕਾਰੀ ਮਿਲੀ ਸੀਗੀ ਵੀ ਪਿਛਲੇ ਤੁਸੀਂ ਲੰਬੇ ਸਮੇਂ ਤੋਂ ਵੀ ਇੱਕ ਸੇਵਾ ਕਰ ਰਹੇ ਹੋ।
ਹਾਂਜੀ। ਹਾਂਜੀ।
ਉਹ ਕੀ ਸੇਵਾ ਕਰ ਰਹੇ ਹੋ ਜੀ?
ਉਹ ਸੇਵਾ ਪਹਿਲਾਂ ਜੀ ਸਾਨੂੰ ਲੱਗਣ ਲੱਗਿਆ ਮੇਰੇ ਤਾਏ ਤੋਂ। ਮੇਰਾ ਤਾਇਆ ਰੋਟੀਆਂ ਪਾਉਂਦਾ ਹੁੰਦਾ ਸੀ ਕੁੱਤਿਆਂ ਨੂੰ। ਉਹ ਤੋਂ ਮੈਨੂੰ ਸਿੱਖਿਆ ਮਿਲੀ। ਉਹਨੇ ਮੈਨੂੰ ਆਖਿਆ ਸੀ, ਕਹਿੰਦਾ ਕੁੱਤਿਆਂ ਨੂੰ ਰੋਟੀਆਂ ਪਾਇਆ ਕਰੀਂ ਲਾਜ਼ਮੀ। ਉਹ ਗੁਜ਼ਰ ਗਏ, ਉਸ ਤੋਂ ਬਾਅਦ ਫਿਰ ਮੈਂ ਇਹ ਕੰਮ ਚਲਾ ਲਿਆ। ਹੁਣ ਤੋਂ ਸੂਏ ਦੇ ਪੁਲ ਤੱਕਰ ਜਾਂਦਾ ਸੀ, ਮੈਂ ਖੇਤ ਤੱਕਰ ਜਾਂਦਾ ਪਾ ਕੇ।
ਤੁਸੀਂ ਆਪਦੇ ਉੱਥੇ ਖੇਤ ਤੱਕ ਜਾਂਦੇ ਹੋ?
ਖੇਤ ਤੱਕਰ ਜਾਂਦਾ।
ਜਿਹੜਾ ਮਤਲਬ ਤੁਸੀਂ ਘਰੇ ਰੋਟੀ ਬਣਾ ਕੇ ਮਤਲਬ ਤੇ ਬਿੱਲੀਆਂ ਨੂੰ ਵੀ ਤੁਸੀਂ?
ਹਾਂਜੀ। ਹਾਂ, ਬਿੱਲੀਆਂ ਵੀ ਰੱਖੀਆਂ ਹੋਈਆਂ, ਦੁੱਧ ਵੀ ਪਾਉਂਦੇ ਆ ਆਥਣੇ ਤੜਕੇ ਉਹਨਾਂ ਨੂੰ।
ਠੀਕ ਹੈ। ਆਹ ਜਿਹੜੇ ਜਾਨਵਰ ਘਰੇ ਰੱਖੇ ਹੋਏ ਆ ਇਹਨਾਂ ਨੂੰ ਬੱਕਰੀਆਂ ਨੂੰ ਸਿੱਧਾ ਚਵਾਈ ਕਰਕੇ?
ਘਰੇ ਬੱਕਰੀਆਂ ਜੀ। ਹਾਂ ਵੀ, ਇਹਨਾਂ ਨੂੰ ਪਾ ਦਿੰਦੇ ਤੇ ਉਹ ਖੇਤ ਲੈ ਜਾਂਦੇ।
ਤੇ ਕੁੱਤਿਆਂ ਵਾਸਤੇ ਵੀ ਕੋਈ?
ਹਾਂ ਹਾਂ, ਲੈ ਕੇ ਹਾਂ, ਦੁੱਧ ਉਹ ਪਾਇਆ ਪਿਆ।
ਦੁੱਧ ਲੈ ਕੇ ਜਾਂਦੇ? ਅੱਛਾ, ਉਹ ਦੁੱਧ ਪਾਇਆ ਪਿਆ।
ਪਾਇਆ ਪਿਆ ਬੋਤਲ 'ਚ।
ਵੀ ਤੁਹਾਡਾ ਡੇਲੀ ਰੂਟੀਨ ਕੀ ਹੈ ਵੀ ਸੁਬਾਹ ਤੋਂ?
ਬਸ ਮੈਂ ਜਦੋਂ ਤੜਕੇ ਉੱਠਦਾ, ਚਾਹ ਪਾਣੀ ਪੀ ਕੇ ਜਾ ਕੇ ਟੱਟੀ ਪਾਣੀ ਤੇ ਬਸ ਆਉਣ ਸਾਰ ਆਪਦਾ ਆਟਾ ਗੁੰਨ੍ਹ ਕੇ ਮੈਨੂੰ ਆਖਰੀ ਇਹੀ ਹੈ ਵੀ ਮੈਂ ਰੋਟੀਆਂ ਲਾ ਲਾਂ, ਹੋਰ ਕੋਈ ਡੱਕਾ ਨਹੀਂ ਕੋਈ।
ਜਾਣੀ ਤੁਸੀਂ 8 ਕੁ ਵਜੇ ਕਹਿੰਦੇ ਚਾਲੇ ਤੁਸੀਂ ਪਾ ਦਿੰਦੇ ਹੋ?
ਹਾਂ, ਚਾਲੇ ਪਾ।
ਰੋਟੀ ਬਣਾ ਕੇ?
ਰੋਟੀ ਬਣਾ ਕੇ।
ਇੱਕ ਮੈਨੂੰ ਹੋਰ ਵੀ ਪਤਾ ਲੱਗਿਆ ਵੀ ਜਿਹੜਾ ਇੱਕ ਉੱਥੋਂ ਖੇਤ ਤੋਂ ਤੁਹਾਡੇ ਤੋਂ 3, 3.5 ਕਿਲੋਮੀਟਰ ਤੁਹਾਡਾ ਖੇਤ ਹੈ।
ਹਾਂਜੀ।
ਉੱਥੋਂ ਇੱਕ ਜਾਨਵਰ ਚੱਲ ਕੇ ਵੀ ਇੱਥੇ
ਆਉਂਦਾ, ਆਉਂਦਾ, ਉਹ ਬੈਠਾ ਹੈ।
ਮਤਲਬ ਜਿਹੜਾ ਇੱਕ ਕੁੱਤਾ ਉੱਥੋਂ
ਉੱਥੋਂ ਆਉਂਦਾ, ਖੇਤੋਂ ਆਉਂਦਾ।
ਚੱਲ ਕੇ ਇੱਥੇ ਪਿੰਡ ਆਉਂਦਾ?
ਪਿੰਡ ਆਉਂਦਾ, ਪਿੰਡ ਆ ਕੇ ਇੱਥੇ ਬਾਹਰ 'ਚ ਬੈਠਾ ਰਹੂਗਾ। ਜਦੋਂ ਮੈਂ ਤੁਰ ਪਿਆ, ਮੇਰੇ ਨਾਲ ਦੇ ਖੇਤ ਹੀ ਜਾਣਾ।
ਅੱਛਾ, ਨਾਲ ਉਹਨੇ ਖੇਤ ਹੀ ਜਾਣਾ।
ਖੇਤ ਹੀ ਜਾਣਾ ਨਾਲ।
ਉਹ ਜਿਵੇਂ ਉਹ ਆਪਾਂ ਉਹ ਮਤਲਬ ਦੂਜੇ ਕੁੱਤੇ ਨੂੰ ਆਵਾਜ਼ ਮਾਰ ਲੈਂਦਾ?
ਆਵਾਜ਼ ਮਾਰਦਾ ਦੂਰੋਂ।
ਠੀਕ, ਦੂਰੋਂ ਆਵਾਜ਼ ਮਾਰਦਾ।
ਦੂਰੋਂ ਆਵਾਜ਼ ਮਾਰਦਾ।
ਨਹੀਂ, ਜਿਹੜਾ ਮਤਲਬ ਤੁਹਾਡਾ ਇਹਦਾ ਖਰਚਾ ਵਗੈਰਾ ਦਾ ਫਿਰ ਕੀ ਇਹਦਾ?
ਖਰਚਾ ਵਗੈਰਾ ਬਹੁਤ ਦਿੱਤਾ ਮਾਲਕ ਨੇ, ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ।
ਯਾਨੀ ਪਰਮਾਤਮਾ ਤੇ ਹੀ ਤੁਹਾਨੂੰ ਉਸੇ ਤੇ ਡੋਰੀਆਂ।
ਉਸੇ ਤੇ। ਹਾਂ, ਕਿਸੇ ਤੋਂ ਮੈਂ ਮੰਗਦਾ ਨਹੀਂ ਕੁਛ ਵੀ।
ਠੀਕ ਹੈ।
ਹਾਂ।
ਨਹੀਂ, ਜਿਹੜੇ ਹੁਣ ਜਿਵੇਂ ਆਪਣੇ ਜਾਨਵਰ ਨੇ, ਇਹ ਕੁੱਤੇ ਨੇ, ਹਨਾ?
ਹਾਂਜੀ।
ਤੇ ਕੁੱਤੀਆਂ ਸੂੰਦੀਆਂ ਹੈਗੀਆਂ, ਉਹਦੇ ਬਾਰੇ ਵੀ ਤੁਸੀਂ ਇੱਕ ਦੱਸੀ ਸੀ ਗੱਲ ਮਾੜੀ।
ਹਾਂ। ਕੁੱਤੀ ਸੂੰਦੀ ਹੈ ਜਦੋਂ, ਤਿੰਨ ਦਿਨ ਤੇ ਤੜਕੇ ਵਾਲੇ ਡੰਗ ਉਹਨੂੰ ਪ੍ਰਸ਼ਾਦ ਲਿਆ ਕੇ ਤਿੰਨ ਡੰਗ ਪਾਉਣੇ ਹੀ ਪਾਉਣੇ।
ਜਦੋਂ ਇਹ ਬੱਚੇ ਦਿੰਦੀਆਂ ਮਤਲਬ?
ਜਦੋਂ ਦਿੰਦੀਆਂ ਬੱਚੇ, ਰੋਟੀਆਂ ਤਾਂ ਪਾਉਣੀਆਂ ਹੀ ਪਾਉਣੀਆਂ, ਇੱਕ ਡੰਗ ਉਹਨਾਂ ਨੂੰ ਪ੍ਰਸ਼ਾਦ ਪਾਉਣਾ ਤਿੰਨ ਦਿਨ।
ਤਿੰਨ ਦਿਨ ਲਗਾਤਾਰ ਸੁਬਾਹ ਤੁਸੀਂ ਪ੍ਰਸ਼ਾਦ ਬਣਾ ਕੇ ਪਾਉਂਦੇ?
ਸੁਬਾਹ, ਸੁਬਾਹ। ਹਾਂ, ਸੁਬਾਹ ਫਿਰ ਇੱਥੇ ਬਣਾ ਕੇ ਲੈ ਜਾਈਦਾ, ਉਹਨਾਂ ਨੂੰ ਜਾ ਕੇ ਪਾ ਕੇ।
ਬਹੁਤ ਵਧੀਆ ਗੱਲ ਆ ਜੀ। ਤੇ ਇੱਕ ਜਿਹੜੇ ਜਿਵੇਂ ਮੈਂ ਇੱਕ ਤੁਹਾਨੂੰ ਦੇਖਿਆ ਸੀ ਇੱਕ ਦਿਨ ਪਹਿਲਾਂ ਵੀ, ਵੀ ਤੁਸੀਂ ਜਿਹੜੇ ਹੈਗਾ ਇਹਦਾ ਕੀੜਿਆਂ ਦਾ ਭੌਣ,
ਹਾਂਜੀ।
ਉਹਦੇ ਤੇ ਵੀ ਮਤਲਬ ਤੁਸੀਂ ਦਾਣੇ
ਕੀੜੇ ਦੇ ਭੌਣ ਤੇ ਜਿੱਥੇ ਮੇਰੇ ਆਪਦੇ ਪਹੀ ਦੇ ਵਿੱਚ ਆਪਦੇ ਵਾਹਣ 'ਚ ਹੈ, ਉਸ 'ਚ ਮੈਂ ਪਾਉਣਾ, ਦੂਜੇ ਥਾਂ ਨਹੀਂ ਪਾਉਂਦਾ। ਕਿਉਂ? ਦੂਜੇ ਥਾਂ ਅਗਲਾ ਗਾਲਾਂ ਦਿੰਦਾ, ਫਿਰ ਅਗਲਾ ਕਹਿੰਦਾ ਆਹ ਕਿੱਥੇ ਕਰ ਗਿਆ।
ਇਹ ਕਿੱਥੇ ਕਰ ਗਿਆ।
ਹਾਂ।
ਜਾਣੀ ਰੋਟੀਆਂ ਤੁਸੀਂ ਭੋਰ ਕੇ ਜਾਂ ਦਾਣੇ?
ਦਾਣੇ ਜਾਂ ਰੋਟੀਆਂ ਭੋਰ ਕੇ।
ਦਾਣੇ ਜਾਂ ਰੋਟੀਆਂ ਭੋਰ ਕੇ ਪਾ ਦਿੰਦੇ ਹੋ।
ਹਾਂ ਜੀ।
ਤੇ ਜਦੋਂ ਇੱਕ ਸਰਦੀ ਦੇ ਵਿੱਚ ਤੁਸੀਂ ਇੱਕ ਮੈਂ ਆਪਣਾ ਪਹਿਲਾਂ ਹੋਈ ਸੀ ਗੱਲ ਆਪਾਂ ਬਾਤ ਆਪਣੀ ਵੀ ਸਰਦੀ ਦੇ ਵਿੱਚ ਜਦੋਂ ਤੁਸੀਂ ਸਮਾਂ ਆ ਜਾਂਦਾ ਹੈਗਾ ਵੀ ਪੰਛੀਆਂ ਦੇ ਲਈ ਕੋਈ ਚੋਗਾ ਨਹੀਂ ਹੁੰਦਾ।
ਹਾਂ, ਠੰਡ।
ਠੰਡ ਦੇ ਵਿੱਚ।
ਹਾਂ।
ਉਦੋਂ ਵੀ ਤੁਸੀਂ ਸੇਵਾ ਕਰਦੇ ਹੋ?
ਹਾਂ, ਮੈਂ ਉਦੋਂ 10,000 ਰੁਪਏ ਦੀ ਟੁੱਟ ਲੈਂਦਾ ਆਏ ਸਾਲ।
ਠੀਕ ਹੈ ਜੀ।
ਆਏ ਸਾਲ ਲੈ ਕੇ ਟੁੱਟ, ਉਹ 20 ਮਣ ਹੋ ਜੇ, 18 ਮਣ ਹੋ ਜੇ, ਚੌਲਾਂ ਦੀ ਟੁੱਟ।
ਜਾਣੀ ਚੌਲਾਂ ਦੀ ਟੁੱਟ ਦੀ। ਠੀਕ ਹੈ ਜੀ।
ਤੇ ਉਹ ਫਿਰ ਮੈਂ 3 ਮਹੀਨੇ ਲਗਾਤਾਰ ਪਾਉਂਦਾ।
3 ਮਹੀਨੇ ਲਗਾਤਾਰ?
ਲਗਾਤਾਰ ਤੜਕੇ ਬਸ ਰੋਟੀਆਂ ਦੇ ਨਾਲ ਟੁੱਟ ਤੇ ਉਹ ਜਾਂਦਾ ਜਾਂਦਾ ਉਹ ਪਰੜੀ ਤੇ ਉਹ ਖਲਿਆਰ ਜਾਂਦਾ ਤੇ ਉਦੋਂ ਗਾਹਾਂ ਖੇਤ ਜਾ ਕੇ ਕੁੱਤਿਆਂ ਨੂੰ ਰੋਟੀਆਂ ਪਾ ਦਿੰਦਾ।
ਖੇਤ ਜਾ ਕੇ ਤੁਸੀਂ ਕੁੱਤਿਆਂ ਨੂੰ ਰੋਟੀਆਂ ਪਾ ਦਿੰਦੇ ਹੋ।
ਰੋਟੀਆਂ ਪਾ
ਜਾਣੀ ਜਿਹੜੇ ਸਮੇਂ ਮੁਤਾਬਕ।
ਹਾਂ।
ਜਿਵੇਂ ਹੁਣ ਕੁੱਤਿਆਂ ਨੂੰ ਚਲੋ ਇਹ ਹੁੰਦਾ ਵੀ ਸਾਡਾ ਜਿਹੜਾ ਸਾਨੂੰ ਪਾਉਂਦਾ ਜੀ ਕੋਈ ਵੀ ਖਾਣਾ ਦਾਣਾ, ਹੈ ਨਾ, ਤਾਂ ਜੇ ਕੋਈ ਤੁਹਾਨੂੰ ਘਰੇ ਕੋਈ ਕੰਮ ਧੰਦਾ ਹੋ ਜੇ ਜਾਂ ਕੋਈ ਦਿੱਕਤ ਆ ਜਾਏ ਉਹਦੇ ਬਾਰੇ ਫਿਰ?
ਹੂੰ। ਹਾਂ। ਹੂੰ। ਉਹਦੇ ਬਾਰੇ ਜੇ ਕੋਈ ਦਿੱਕਤ ਆ ਵੀ ਜਾਵੇ ਜਾਂ ਕੋਈ ਸਕੀਰੀ 'ਚ ਕੋਈ ਮਰਗ ਹੋ ਗਈ ਜਾਂ ਕੋਈ ਜਿਵੇਂ ਮੇਰਾ ਭਤੀਜਾ ਮਰਿਆ ਸੀਗਾ, ਮੇਰੇ ਕੋਲ ਸੁਨੇਹਾ ਆ ਗਿਆ ਸੀਗਾ ਵੀ ਤੇਰਾ ਕੁਲਵੰਤ ਭਤੀਜਾ ਮਰ ਗਿਆ।
ਹੂੰ। ਹੂੰ। ਹੂੰ।
ਮੈਂ ਸੋਚਿਆ ਵੀ ਮਰਨ ਵਾਲਾ ਤਾਂ ਮਰ ਗਿਆ ਤੇ ਹੁਣ ਜਿਉਂਦਿਆਂ ਨੂੰ ਤਾਂ ਨਾ ਮਰ ਗਏ। ਮੈਂ ਰੋਟੀਆਂ ਪਕਾ ਕੇ, ਕੋਈ ਇਹਦੇ ਦੋ ਰਾਏ ਨਹੀਂ ਗੀ, ਰੋਟੀਆਂ ਪਕਾ ਕੇ 8 ਵਜੇ ਦੇ ਨਾਲ ਪਾ ਕੇ ਉਹਨਾਂ ਨੂੰ ਰੋਟੀਆਂ, ਫੇਰ ਉਹਨਾਂ ਦੇ ਘਰੇ ਗਿਆ।
ਹੂੰ। ਅੱਛਾ, ਵੀ ਤੁਸੀਂ ਤੁਹਾਨੂੰ ਕੋਈ ਦਿੱਕਤ ਹੋਵੇ ਤਾਂ ਵੀ ਪੂਰੀ ਕੋਸ਼ਿਸ਼ ਕਰਕੇ ਜਾਂਦੇ ਹੋ ਵੀ ਉੱਥੇ ਅਸੀਂ ਰੋਟੀ ਨੂੰ ਪਾ ਕੇ ਆਉਣੀ ਆਉਣੀ।
ਹਾਂ, ਮੈਂ ਰੋਟੀਆਂ ਨਹੀਂ ਪਾਏ ਨੂੰ, ਰੋਟੀ ਪਾਏ ਬਿਨਾਂ ਮੈਂ ਕਿਸੇ ਪਾਸੇ ਜਾਂਦਾ।
ਜਾਣੀ ਜੇ ਕੋਈ ਮੀਂਹ ਹਨੇਰੀ ਆ ਜੇ?
ਮੀਂਹ ਹਨੇਰੀ ਆ ਜੇ, ਬਸ ਮੀਂਹ ਹਨੇਰੀ ਦਾ ਕੋਈ ਡੱਕਾ ਨਹੀਂ ਮੈਨੂੰ, ਮੈਂ ਭਿੱਜ ਜੂੰ ਵੱਧ ਤੋਂ ਵੱਧ, ਵੀ ਉਹ ਤਾਂ ਯਾਦ ਕਰੀ ਜਾਂਦੇ ਆ ਉੱਥੇ।
ਹਾਂ, ਉਹ ਯਾਦ ਕਰੀ ਜਾਂਦੇ। ਦੋਸਤੋ, ਬਹੁਤ ਵਧੀਆ ਗੱਲਬਾਤ ਲੱਗੀ ਅੰਕਲ ਨੂੰ ਮਿਲ ਕੇ। ਬਹੁਤ ਘੱਟ ਲੋਕ ਇਸ ਤਰ੍ਹਾਂ ਦੀ ਸੇਵਾ ਕਰਦੇ ਨੇ ਤੇ ਹਰ ਇਨਸਾਨ ਨੂੰ ਜਿਹੜੇ ਬੇਜ਼ੁਬਾਨ ਜਾਨਵਰ ਨੇ ਉਹਨਾਂ ਨੂੰ ਰੋਟੀ ਪਾਣੀ, ਜਿਵੇਂ ਆਪਾਂ ਪੰਛੀਆਂ ਲਈ ਗਰਮੀ ਦੇ ਵਿੱਚ ਪਾਣੀ ਰੱਖਦੇ ਹਾਂ, ਤਾਂ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਇਨਸਾਨ ਨੂੰ ਕਰਨੇ ਚਾਹੀਦੇ ਨੇ। ਅਸੀਂ ਅੰਕਲ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਕਿ ਪਿਛਲੇ ਤੁਸੀਂ 15 ਸਾਲ ਤੋਂ ਇਹ ਸੇਵਾ ਨਿਭਾ ਰਹੇ ਹੋ।
ਧੰਨਵਾਦ। 15 ਸਾਲ। ਹਾਂਜੀ।
ਤੇ ਇੱਕ ਜਿਹੜੀਆਂ ਬੱਕਰੀਆਂ ਆਪਣੇ ਹੈਗੀਆਂ ਤੇ ਉਹਨਾਂ ਨੂੰ ਚੋ ਕੇ ਤੁਸੀਂ ਡਾਇਰੈਕਟ ਹੀ ਮਤਲਬ ਉਹ ਦੁੱਧ ਪਾ ਦਿੰਦੇ ਹੋ।
ਹਾਂ, ਹਾਂਜੀ। ਹਾਂ, ਦੁੱਧ ਪਾ ਦੇ।
ਇੱਕ ਤੁਹਾਨੂੰ ਹੋਰ ਸੱਚ ਮੈਨੂੰ ਚੱਲਦੀ ਗੱਲ ਦੇ ਵਿੱਚ ਜ਼ਰੂਰ ਕਰਨਾ, ਜਦੋਂ ਜਿਵੇਂ ਕੋਈ ਕਰੋਨਾ ਕਾਲ ਸੀਗਾ ਜਾਂ ਜਿਵੇਂ ਮਤਲਬ ਸੈੱਲ ਘੱਟ ਜਾਂਦੇ ਬੰਦੇ ਦੇ, ਤੇ ਜਿਹੜਾ ਬੱਕਰੀਆਂ ਦਾ ਦੁੱਧ ਫਿਰ ਤੁਸੀਂ ਉਹ ਤੁਹਾਡੇ ਤੋਂ ਲੋਕ ਲੈ ਕੇ ਜਾਂਦੇ ਹੋ ਵੀ?
ਹੂੰ। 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 ਹਾਂ, ਲੈ ਕੇ ਜਾਂਦੇ ਆ, ਲੈ ਕੇ ਜਾਂਦੇ ਆ ਦੁੱਧ।
ਤੇ ਉਹਦਾ ਤੁਸੀਂ ਮੈਨੂੰ ਇਹ ਵੀ ਪਤਾ ਲੱਗਾ ਵੀ ਤੁਸੀਂ ਲੈਂਦੇ ਵੀ ਕੁਛ ਨਹੀਂ ਕਿਸੇ ਤੋਂ?
ਨਹੀਂ, ਕੁਛ ਨਹੀਂ ਲੈਂਦੇ, ਕੋਈ ਪੈਸਾ ਨਹੀਂ ਲੈਂਦੇ। ਆਪਾਂ ਬਸ ਜਿਵੇਂ ਆਇਆ ਅਗਲੇ ਨੂੰ ਚੋ ਕੇ ਦੇ ਦੇਈਦਾ ਵੀ ਲੈ ਜਾ ਭਾਈ।
ਜਾਣੀ ਸਿੱਧਾ ਚੋਇਆ ਤੇ ਅਗਲੇ ਨੂੰ, ਕੋਈ ਕਿਸੇ ਤੋਂ ਪੈਸਾ ਨਹੀਂ ਲੈਣਾ?
ਸਿੱਧਾ ਅਗਲੇ ਨੂੰ ਫੜਾ ਤਾ ਬਸ। ਨਾ, ਕੋਈ ਪੈਸਾ ਨਹੀਂ ਲੈਂਦੇ।
ਨਹੀਂ ਤਾਂ ਦੁੱਧ ਦਾ ਤਾਂ ਰੇਟ ਹੀ ਬਹੁਤ ਜ਼ਿਆਦਾ ਮੈਨੂੰ ਲੱਗਦਾ।
ਹੋਰ ਮਾਲਾਂ ਵਾਲੇ ਲਈ ਜਾਂਦੇ ਆ ਪੈਸੇ, ਆਪਾਂ ਨੂੰ ਕੀ ਲਈ ਜਾਣ, ਆਪਾਂ ਆਪਦੇ ਧਰਮ ਤੇ ਕਾਇਮ ਹੈ।
ਜਾਣੀ ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਜਾਣੀ ਕੁਛ ਪਰਸੈਂਟ ਲੋਕ ਹੈਗੇ ਵੀ ਇੱਕ ਦੁੱਕਾ ਵੀ ਕੋਈ ਨਹੀਂ ਲੈਂਦੇ ਹੋਣੇ, ਪਰ ਜ਼ਿਆਦਾਤਰ ਵੀ ਪੈਸੇ ਲੈ ਲੈਂਦੇ ਆ ਨਾ।
ਹੂੰ। ਲੈ ਲੈਂਦੇ।
ਚਲੋ ਉਹ ਤਾਂ ਉਹਨਾਂ ਦਾ ਰੁਜ਼ਗਾਰ ਹੈ ਜੀ ਨਾ, ਆਪਾਂ ਉਹਦੇ ਤੇ ਕੋਈ ਟੀਕਾ ਟਿੱਪਣੀ ਨਹੀਂ ਕਰਦੇ, ਪਰ ਤੁਹਾਡੀ ਜਿਹੜੀ ਸੇਵਾ ਇਹ ਬਹੁਤ ਵਧੀਆ ਗੱਲ ਹੈ ਵੀ ਜਿਹੜਾ ਕੋਈ ਬੰਦਾ ਬਿਮਾਰ ਸ਼ਿਮਾਰ ਹੈ ਤਾਂ ਉਸ ਨੂੰ ਤੁਸੀਂ ਸੇਵਾ ਕਰਦੇ ਹੋ ਉਹਦੀ, ਹੈ ਨਾ।
ਹਾਂ, ਹਾਂ। ਹਾਂ, ਹਾਂ। ਹੂੰ। ਹਾਂ। ਹਾਂਜੀ।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਓ ਜਿਹੜੀਆਂ ਸਾਡੀਆਂ ਵੀਡੀਓ ਪਹਿਲਾਂ ਵੀ ਆਈਆਂ ਨੇ ਤੇ ਹੁਣ ਵੀ ਅਸੀਂ ਜਿਹੜੀਆਂ ਕਰ ਰਹੇ ਨੇ, ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਜੀ। ਤੇ ਸਾਰਿਆਂ ਦਾ, ਤੁਹਾਡਾ ਵੀ, ਸਾਡੇ ਚੈਨਲ ਨੂੰ ਦੇਖਣ ਵਾਲਿਆਂ ਦਾ ਵੀ ਤੇ ਅੰਕਲ ਦਾ ਵੀ ਬਹੁਤ ਬਹੁਤ ਧੰਨਵਾਦ।